ਹੈ, ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ, ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ, ਉਹ ਨੋਨ ਵੈਜ ਖਾ ਰਹੇ ਆ ਉੱਥੇ? ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਜੀ।
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ, ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ।
ਯੂਪੀ ਸਰਕਾਰ ਨੇ ਅਨੋਖਾ ਫਰਮਾਨ ਜਾਰੀ ਕੀਤਾ ਹੈ ਕਿ ਜਿੱਥੋਂ ਜਿੱਥੋਂ ਕਾਵੜ ਯਾਤਰਾ ਲੰਘੇਗੀ ਤਾਂ ਉੱਥੇ ਦੁਕਾਨਾਂ ਦੇ ਨਾਮ ਚੇਂਜ ਕਰ ਦਿੱਤੇ ਜਾਣ। ਆਖਰਕਾਰ ਇਸ ਦੇ ਪਿੱਛੇ ਕੀ ਕਾਰਨ ਨੇ, ਯੂਪੀ ਸਰਕਾਰ ਕੀ ਦਰਸਾਉਣਾ ਚਾਹੁੰਦੀ ਹੈ? ਤਾਂ ਕਾਂਗਰਸ ਦੇ ਸਾਬਕਾ ਮੰਤਰੀ ਨੇ ਸਾਡੇ ਨਾਲ ਫੋਨ ਕਾਲ ਤੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਰਕਾਰ ਅਜਿਹਾ ਫਰਮਾਨ ਕਿਉਂ ਦੇਣਾ ਪਿਆ। ਡਾਕਟਰ ਰਾਜਕੁਮਾਰ ਵੇਰਕਾ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯੋਗੀ ਸਰਕਾਰ ਨੇ ਇਹ ਆਦੇਸ਼ ਜਾਰੀ ਕਰ ਦਿੱਤੇ ਆ ਤੇ ਇਹਦੇ ਕੀ ਜਿਹੜਾ ਮਾਇਨਾ ਨਿਕਲਦਾ ਹੈ?
ਇਹਦਾ ਮਾਇਨਾ ਇਹ ਨਿਕਲਦਾ ਹੈ ਕਿ ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ। ਇਹਦਾ ਮਤਲਬ ਇਹ ਹੈਗਾ ਹੈ ਵੀ ਗੱਲ ਸਿੱਧੀ ਜਿਹੀ ਇਹ ਹੈ, ਉਹ ਕਹਿ ਰਿਹਾ ਕਿ ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਇਹ ਸਵਾਲ ਖੜਾ ਹੁੰਦਾ ਹੈ ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ, ਉਹ ਨੋਨ ਵੈਜ ਖਾ ਰਹੇ ਆ ਉੱਥੇ?
ਜੀ। ਜੀ।
ਜੇ ਉਹ ਨੋਨ ਵੈਜ ਖਾਂਦੇ ਹੀ ਨਹੀਂ, ਜੇ ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਜੀ।
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ। ਇਹ ਨਫ਼ਰਤ ਦਾ ਪੈਗਾਮ ਹੈ, ਲੋਕਾਂ ਉਹਨੂੰ ਇੱਕ ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਤਾਂ ਇਸ ਤੇ ਕੰਗਣਾ ਰਣੌਤ ਨੇ ਵੀ ਜਿਹੜਾ ਘੇਰਿਆ ਸੋਨੂ ਸੂਦ ਨੂੰ, ਉਹ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਕੰਗਣਾ ਰਣੌਤ ਨਾਲ ਬੀਤੇ ਦਿਨ ਹੀ ਵੱਡਾ ਹਾਦਸਾ ਵਾਪਰਿਆ ਸੀਗਾ, ਵੱਡੀ ਘਟਨਾ ਵਾਪਰੀ ਸੀ, ਇਸ ਦੇ ਬਾਵਜੂਦ ਵੀ ਉਹ ਹਾਲੇ ਟਿੱਪਣੀਆਂ ਕਰਨ ਤੋਂ ਨਹੀਂ ਹਟਦੇ।
ਦੇਖੋ, ਮੈਂ ਮਹਿਸੂਸ ਕਰਦਾ ਕਿ ਉਹ ਤੇ ਜਿਹਨੂੰ ਕਹਿੰਦੇ ਨਾ ਕਿ ਉਹ ਆਦਤਨ ਮਜਬੂਰ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ ਔਰ ਉਹਦਾ ਕੰਮ ਹੈ ਇਹੋ ਜਿਹੀਆਂ ਚੀਜ਼ਾਂ ਨੂੰ ਉਹ ਜਿਹੜਾ ਹੈਗਾ ਉਤਸ਼ਾਹਿਤ ਕਰਨਾ। ਲੇਕਿਨ ਮੈਂ ਕਹਿੰਦਾ ਕਿ ਇਨਸਾਨੀਅਤ ਨੂੰ ਮੰਨਣ ਵਾਲੇ ਲੋਕ ਜਿਹੜੇ ਹੈ, ਆਪਸੀ ਭਾਈਚਾਰੇ ਲੋਕ ਹੈ, ਅਸੀਂ ਸਾਂਝੀ ਵਾਰਤਾ ਦੇ ਪੰਜਾਬ ਦੇ ਲੋਕ ਹੈ, ਅਸੀਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ।
ਜੀ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯਾਤਰਾ ਤੇ ਕੋਈ ਜਾਂਦਾ ਹੈ, ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ ਦਿਲ 'ਚ, ਭਾਈਚਾਰਕ ਸਾਂਝ ਦੇ ਲਈ, ਇੱਕ ਦੂਜੇ ਦੇ ਲਈ ਮਿਲਵਰਤਨ ਹੁੰਦਾ ਹੈ, ਪਰ ਇਹ ਵੱਖਰੇ ਜਿਹਾ ਮਾਹੌਲ ਕਿਉਂ ਕ੍ਰੀਏਟ ਕਰਿਆ ਜਾ ਰਿਹਾ?
ਨਫ਼ਰਤ ਫੈਲਾਉਣ ਵਾਸਤੇ, ਫਸਾਦ ਕਰਾਉਣ ਵਾਸਤੇ, ਝਗੜੇ ਕਰਾਉਣ ਵਾਸਤੇ ਔਰ ਮੈਂ ਤੁਹਾਨੂੰ ਇਹ ਕਿਹਾ ਕਿ ਮੁਲਕ ਨੂੰ ਟੁਕੜਿਆਂ 'ਚ ਵੰਡਣ ਵਾਸਤੇ, ਮਜ਼ਹਬਾਂ 'ਚ ਵੰਡਣ ਵਾਸਤੇ, ਫਿਰਕਿਆਂ 'ਚ ਵੰਡਣ ਵਾਸਤੇ ਇਸ ਲਈ ਕੀਤਾ ਜਾ ਰਿਹਾ।
ਜੀ, ਜਿੱਥੇ ਇੱਕ ਪਾਸੇ ਰਾਮ ਮੰਦਿਰ ਤੇ ਵੱਡੀਆਂ ਵੋਟਾਂ ਮੰਗੀਆਂ ਜਾ ਰਹੀਆਂ ਸੀ, ਵੱਡਾ ਪ੍ਰਚਾਰ ਕੀਤਾ ਜਾ ਰਿਹਾ ਸੀ, ਪਰ ਉੱਥੇ ਹੀ ਅਯੋਧਿਆ 'ਚ ਉਹ ਹਾਰ ਗਏ। ਹਾਲੇ ਵੀ ਜਿਹੜਾ BJP ਨੂੰ ਜਾਂ ਕਹਿ ਸਕਦੇ ਹੋ ਯੋਗੀ ਸਰਕਾਰ ਨੂੰ ਉਸ ਤੋਂ ਕੋਈ ਸਬਕ ਨਹੀਂ ਸਿੱਖਿਆ ਗਿਆ।
ਵੀ ਇਹ ਤਾਂ ਮੈਂ ਤੁਹਾਨੂੰ ਇਹ ਗੱਲ ਕਵਾਂ ਕਿ ਉਹ ਕਹਿੰਦੇ ਨਾ ਕਿ ਕੁੱਤੇ ਜਿਹੜੀ ਦੁਮ ਹੈ ਉਹ 12 ਸਾਲ ਵੰਝਲੀ 'ਚ ਪਈ ਰਹੀ ਹੈ, ਲੇਕਿਨ ਉਹ ਸਿੱਧੀ ਨਹੀਂ ਹੋਈ। ਇਹ BJP ਦੀ ਆਦਤ ਵੀ ਸਿੱਧੀ ਨਹੀਂ ਹੁੰਦੀ। ਆਦਮੀ ਦੇ ਭਾਗ ਬਦਲਦੇ ਆ, ਸੁਭਾਅ ਨਹੀਂ ਬਦਲਦਾ। ਇਹਨਾਂ ਦਾ ਕਦੀ ਵੀ ਸੁਭਾਅ ਨਹੀਂ ਬਦਲਣਾ ਔਰ ਇਹ ਇਹਨਾਂ ਦੀ ਆਦਤਾਂ ਇਹੀ ਰਹਿਣੀਆਂ।
ਜੀ, ਬਹੁਤ ਬਹੁਤ ਧੰਨਵਾਦ।
ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ। ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ ਉਹ ਨੋਨ ਵੈਜ ਖਾ ਰਹੇ ਆ ਉੱਥੇ? ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ, ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਜੀ।
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ, ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ।
ਯੂਪੀ ਸਰਕਾਰ ਨੇ ਅਨੌਖਾ ਫਰਮਾਨ ਜਾਰੀ ਕੀਤਾ ਹੈ ਕਿ ਜਿੱਥੋਂ ਜਿੱਥੋਂ ਕਾਵੜ ਯਾਤਰਾ ਲੰਘੇਗੀ ਤਾਂ ਉੱਥੇ ਦੁਕਾਨਾਂ ਦੇ ਨਾਮ ਚੇਂਜ ਕਰ ਦਿੱਤੇ ਜਾਣ। ਆਖਰਕਾਰ ਇਸ ਦੇ ਪਿੱਛੇ ਕੀ ਕਾਰਨ ਨੇ, ਯੂਪੀ ਸਰਕਾਰ ਕੀ ਦਰਸਾਉਣਾ ਚਾਹੁੰਦੀ ਹੈ? ਤਾਂ ਕਾਂਗਰਸ ਦੇ ਸਾਬਕਾ ਮੰਤਰੀ ਨੇ ਸਾਡੇ ਨਾਲ ਫੋਨ ਕਾਲ ਤੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਰਕਾਰ ਅਜਿਹਾ ਫਰਮਾਨ ਕਿਉਂ ਦੇਣਾ ਪਿਆ। ਡਾਕਟਰ ਰਾਜਕੁਮਾਰ ਵੇਰਕਾ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯੋਗੀ ਸਰਕਾਰ ਨੇ ਇਹ ਆਦੇਸ਼ ਜਾਰੀ ਕਰ ਦਿੱਤੇ ਆ ਤੇ ਇਹਦੇ ਕੀ ਜਿਹੜਾ ਮਾਇਨਾ ਨਿਕਲਦਾ ਹੈ?
ਇਹਦਾ ਮਾਇਨਾ ਇਹ ਨਿਕਲਦਾ ਹੈ ਕਿ ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ। ਇਹਦਾ ਮਤਲਬ ਇਹ ਹੈਗਾ ਹੈ ਵੀ ਗੱਲ ਸਿੱਧੀ ਜਿਹੀ ਇਹ ਹੈ, ਉਹ ਕਹਿ ਰਿਹਾ ਕਿ ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਇਹ ਸਵਾਲ ਖੜਾ ਹੁੰਦਾ ਹੈ ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ ਉਹ ਨੋਨ ਵੈਜ ਖਾ ਰਹੇ ਆ ਉੱਥੇ?
ਜੀ।
ਜੇ ਉਹ ਨੋਨ ਵੈਜ ਖਾਂਦੇ ਹੀ ਨਹੀਂ, ਜੇ ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ, ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ? ਉਹ ਜਾਣ ਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ। ਇਹ ਨਫ਼ਰਤ ਦਾ ਪੈਗਾਮ ਹੈ, ਲੋਕਾਂ ਉਹਨੂੰ ਇੱਕ ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਤਾਂ ਇਸ ਤੇ ਕੰਗਣਾ ਰਣੌਤ ਨੇ ਵੀ ਜਿਹੜਾ ਘੇਰਿਆ ਸੋਨੂ ਸੂਦ ਨੂੰ, ਉਹ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਕੰਗਣਾ ਰਣੌਤ ਨਾਲ ਬੀਤੇ ਦਿਨ ਹੀ ਵੱਡਾ ਹਾਦਸਾ ਵਾਪਰਿਆ ਸੀਗਾ, ਵੱਡੀ ਘਟਨਾ ਵਾਪਰੀ ਸੀ, ਇਸ ਦੇ ਬਾਵਜੂਦ ਵੀ ਉਹ ਹਾਲੇ ਟਿੱਪਣੀਆਂ ਕਰਨ ਤੋਂ ਨਹੀਂ ਹਟ ਰਹੇ।
ਦੇਖੋ, ਮੈਂ ਮਹਿਸੂਸ ਕਰਦਾ ਕਿ ਉਹ ਤੇ ਜਿਹਨੂੰ ਕਹਿੰਦੇ ਨਾ ਕਿ ਉਹ ਆਦਤਨ ਮਜਬੂਰ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ, ਔਰ ਉਹਦਾ ਕੰਮ ਹੈ ਇਹੋ ਜਿਹੀਆਂ ਚੀਜ਼ਾਂ ਨੂੰ ਉਹ ਜਿਹੜਾ ਹੈਗਾ ਉਤਸ਼ਾਹਿਤ ਕਰਨਾ। ਲੇਕਿਨ ਮੈਂ ਕਹਿੰਦਾ ਕਿ ਇਨਸਾਨੀਅਤ ਨੂੰ ਮੰਨਣ ਵਾਲੇ ਲੋਕ ਜਿਹੜੇ ਹੈ, ਆਪਸੀ ਭਾਈਚਾਰੇ ਲੋਕ ਹੈ, ਅਸੀਂ ਸਾਂਝੀ ਵਾਰਤਾ ਦੇ ਪੰਜਾਬ ਦੇ ਲੋਕ ਹੈ, ਅਸੀਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ।
ਜੀ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯਾਤਰਾ ਤੇ ਕੋਈ ਜਾਂਦਾ ਹੈ, ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ ਦਿਲ 'ਚ, ਭਾਈਚਾਰਕ ਸਾਂਝ ਦੇ ਲਈ, ਇੱਕ ਦੂਜੇ ਦੇ ਲਈ ਮਿਲਵਰਤਨ ਹੁੰਦਾ ਹੈ, ਪਰ ਇਹ ਵੱਖਰੇ ਜਿਹਾ ਮਾਹੌਲ ਕਿਉਂ ਕ੍ਰੀਏਟ ਕਰਿਆ ਜਾ ਰਿਹਾ?
ਨਫ਼ਰਤ ਫੈਲਾਉਣ ਵਾਸਤੇ, ਫਸਾਦ ਕਰਾਉਣ ਵਾਸਤੇ, ਝਗੜੇ ਕਰਾਉਣ ਵਾਸਤੇ, ਔਰ ਮੈਂ ਤੁਹਾਨੂੰ ਇਹ ਕਿਹਾ ਕਿ ਮੁਲਕ ਨੂੰ ਟੁਕੜਿਆਂ 'ਚ ਵੰਡਣ ਵਾਸਤੇ, ਮਜ਼ਹਬਾਂ 'ਚ ਵੰਡਣ ਵਾਸਤੇ, ਫਿਰਕਿਆਂ 'ਚ ਵੰਡਣ ਵਾਸਤੇ ਇਸ ਲਈ ਕੀਤਾ ਜਾ ਰਿਹਾ।
ਜੀ, ਜਿੱਥੇ ਇੱਕ ਪਾਸੇ ਰਾਮ ਮੰਦਿਰ ਤੇ ਵੱਡੀਆਂ ਵੋਟਾਂ ਮੰਗੀਆਂ ਜਾ ਰਹੀਆਂ ਸੀ, ਵੱਡਾ ਪ੍ਰਚਾਰ ਕੀਤਾ ਜਾ ਰਿਹਾ ਸੀ, ਪਰ ਉੱਥੇ ਹੀ ਅਯੋਧਿਆ 'ਚ ਉਹ ਹਾਰ ਗਏ। ਹਾਲੇ ਵੀ ਜਿਹੜਾ BJP ਨੂੰ ਜਾਂ ਕਹਿ ਸਕਦੇ ਹੋ ਯੋਗੀ ਸਰਕਾਰ ਨੂੰ ਉਸ ਤੋਂ ਕੋਈ ਸਬਕ ਨਹੀਂ ਸਿੱਖਿਆ ਗਿਆ।
ਵੀ ਇਹ ਤਾਂ ਮੈਂ ਤੁਹਾਨੂੰ ਇਹ ਗੱਲ ਕਵਾਂ ਕਿ ਉਹ ਕਹਿੰਦੇ ਨਾ ਕਿ ਕੁੱਤੇ ਜਿਹੜੀ ਦੁਮ ਹੈ ਉਹ 12 ਸਾਲ ਵੰਝਲੀ 'ਚ ਪਈ ਰਹੀ ਹੈ, ਲੇਕਿਨ ਉਹ ਸਿੱਧੀ ਨਹੀਂ ਹੋਈ। ਇਹ BJP ਦੀ ਆਦਤ ਵੀ ਸਿੱਧੀ ਨਹੀਂ ਹੁੰਦੀ। ਆਦਮੀ ਦੇ ਭਾਗ ਬਦਲਦੇ ਆ, ਸੁਭਾਅ ਨਹੀਂ ਬਦਲਦਾ। ਇਹਨਾਂ ਦਾ ਕਦੀ ਵੀ ਸੁਭਾਅ ਨਹੀਂ ਬਦਲਣਾ ਔਰ ਇਹ ਇਹਨਾਂ ਦੀ ਆਦਤਾਂ ਇਹੀ ਰਹਿਣੀਆਂ।
ਜੀ, ਬਹੁਤ ਬਹੁਤ ਧੰਨਵਾਦ।
ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ, ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ, ਉਹ ਨੋਨ ਵੈਜ ਖਾ ਰਹੇ ਆ ਉੱਥੇ? ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ, ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਜੀ।
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ, ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ।
ਯੂਪੀ ਸਰਕਾਰ ਨੇ ਅਨੌਖਾ ਫਰਮਾਨ ਜਾਰੀ ਕੀਤਾ ਹੈ ਕਿ ਜਿੱਥੋਂ ਜਿੱਥੋਂ ਕਾਵੜ ਯਾਤਰਾ ਲੰਘੇਗੀ ਤਾਂ ਉੱਥੇ ਦੁਕਾਨਾਂ ਦੇ ਨਾਮ ਚੇਂਜ ਕਰ ਦਿੱਤੇ ਜਾਣ। ਆਖਰਕਾਰ ਇਸ ਦੇ ਪਿੱਛੇ ਕੀ ਕਾਰਨ ਨੇ, ਯੂਪੀ ਸਰਕਾਰ ਕੀ ਦਰਸਾਉਣਾ ਚਾਹੁੰਦੀ ਹੈ? ਤਾਂ ਕਾਂਗਰਸ ਦੇ ਸਾਬਕਾ ਮੰਤਰੀ ਨੇ ਸਾਡੇ ਨਾਲ ਫੋਨ ਕਾਲ ਤੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਰਕਾਰ ਅਜਿਹਾ ਫਰਮਾਨ ਕਿਉਂ ਦੇਣਾ ਪਿਆ। ਡਾਕਟਰ ਰਾਜਕੁਮਾਰ ਵੇਰਕਾ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯੋਗੀ ਸਰਕਾਰ ਨੇ ਇਹ ਆਦੇਸ਼ ਜਾਰੀ ਕਰ ਦਿੱਤੇ ਆ ਤੇ ਇਹਦੇ ਕੀ ਜਿਹੜਾ ਮਾਇਨਾ ਨਿਕਲਦਾ ਹੈ?
ਇਹਦਾ ਮਾਇਨਾ ਇਹ ਨਿਕਲਦਾ ਹੈ ਕਿ ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ। ਇਹਦਾ ਮਤਲਬ ਇਹ ਹੈਗਾ ਹੈ ਵੀ ਗੱਲ ਸਿੱਧੀ ਜਿਹੀ ਇਹ ਹੈ, ਉਹ ਕਹਿ ਰਿਹਾ ਕਿ ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਇਹ ਸਵਾਲ ਖੜਾ ਹੁੰਦਾ ਹੈ ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ, ਉਹ ਨੋਨ ਵੈਜ ਖਾ ਰਹੇ ਆ ਉੱਥੇ?
ਜੀ। ਜੀ।
ਜੇ ਉਹ ਨੋਨ ਵੈਜ ਖਾਂਦੇ ਹੀ ਨਹੀਂ, ਜੇ ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ, ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਜੀ।
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ। ਇਹ ਨਫ਼ਰਤ ਦਾ ਪੈਗਾਮ ਹੈ, ਲੋਕਾਂ ਉਹਨੂੰ ਇੱਕ ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਤਾਂ ਇਸ ਤੇ ਕੰਗਣਾ ਰਣੌਤ ਨੇ ਵੀ ਜਿਹੜਾ ਘੇਰਿਆ ਸੋਨੂ ਸੂਦ ਨੂੰ, ਉਹ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਕੰਗਣਾ ਰਣੌਤ ਨਾਲ ਬੀਤੇ ਦਿਨ ਹੀ ਵੱਡਾ ਹਾਦਸਾ ਵਾਪਰਿਆ ਸੀਗਾ, ਵੱਡੀ ਘਟਨਾ ਵਾਪਰੀ ਸੀ, ਇਸ ਦੇ ਬਾਵਜੂਦ ਵੀ ਉਹ ਹਾਲੇ ਟਿੱਪਣੀਆਂ ਕਰਨ ਤੋਂ ਨਹੀਂ ਹਟਦੇ।
ਦੇਖੋ, ਮੈਂ ਮਹਿਸੂਸ ਕਰਦਾ ਕਿ ਉਹ ਤੇ ਜਿਹਨੂੰ ਕਹਿੰਦੇ ਨਾ ਕਿ ਉਹ ਆਦਤਨ ਮਜਬੂਰ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ ਔਰ ਉਹਦਾ ਕੰਮ ਹੈ ਇਹੋ ਜਿਹੀਆਂ ਚੀਜ਼ਾਂ ਨੂੰ ਉਹ ਜਿਹੜਾ ਹੈਗਾ ਉਤਸ਼ਾਹਿਤ ਕਰਨਾ। ਲੇਕਿਨ ਮੈਂ ਕਹਿੰਦਾ ਕਿ ਇਨਸਾਨੀਅਤ ਨੂੰ ਮੰਨਣ ਵਾਲੇ ਲੋਕ ਜਿਹੜੇ ਹੈ, ਆਪਸੀ ਭਾਈਚਾਰੇ ਲੋਕ ਹੈ, ਅਸੀਂ ਸਾਂਝੀ ਵਾਰਤਾ ਦੇ ਪੰਜਾਬ ਦੇ ਲੋਕ ਹੈ, ਅਸੀਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ।
ਜੀ ਜੀ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯਾਤਰਾ ਤੇ ਕੋਈ ਜਾਂਦਾ ਹੈ, ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ ਦਿਲ 'ਚ, ਭਾਈਚਾਰਕ ਸਾਂਝ ਦੇ ਲਈ ਇੱਕ ਦੂਜੇ ਦੇ ਲਈ ਮਿਲਵਰਤਨ ਹੁੰਦਾ ਹੈ, ਪਰ ਇਹ ਵੱਖਰੇ ਜਿਹਾ ਮਾਹੌਲ ਕਿਉਂ ਕ੍ਰੀਏਟ ਕਰਿਆ ਜਾ ਰਿਹਾ?
ਨਫ਼ਰਤ ਫੈਲਾਉਣ ਵਾਸਤੇ, ਫਸਾਦ ਕਰਾਉਣ ਵਾਸਤੇ, ਝਗੜੇ ਕਰਾਉਣ ਵਾਸਤੇ, ਔਰ ਮੈਂ ਤੁਹਾਨੂੰ ਇਹ ਕਿਹਾ ਕਿ ਮੁਲਕ ਨੂੰ ਟੁਕੜਿਆਂ 'ਚ ਵੰਡਣ ਵਾਸਤੇ, ਮਜ਼ਹਬਾਂ 'ਚ ਵੰਡਣ ਵਾਸਤੇ, ਫਿਰਕਿਆਂ 'ਚ ਵੰਡਣ ਵਾਸਤੇ ਇਸ ਲਈ ਕੀਤਾ ਜਾ ਰਿਹਾ।
ਜੀ। ਜੀ। ਜਿੱਥੇ ਇੱਕ ਪਾਸੇ ਰਾਮ ਮੰਦਿਰ ਤੇ ਵੱਡੀਆਂ ਵੋਟਾਂ ਮੰਗੀਆਂ ਜਾ ਰਹੀਆਂ ਸੀ, ਵੱਡਾ ਪ੍ਰਚਾਰ ਕੀਤਾ ਜਾ ਰਿਹਾ ਸੀ, ਪਰ ਉੱਥੇ ਹੀ ਅਯੋਧਿਆ 'ਚ ਉਹ ਹਾਰ ਗਏ। ਹਾਲੇ ਵੀ ਜਿਹੜਾ BJP ਨੂੰ ਜਾਂ ਕਹਿ ਸਕਦੇ ਹੋ ਯੋਗੀ ਸਰਕਾਰ ਨੂੰ ਉਸ ਤੋਂ ਕੋਈ ਸਬਕ ਨਹੀਂ ਸਿੱਖਿਆ ਗਿਆ।
ਵੀ ਇਹ ਤਾਂ ਮੈਂ ਤੁਹਾਨੂੰ ਇਹ ਗੱਲ ਕਵਾਂ ਕਿ ਉਹ ਕਹਿੰਦੇ ਨਾ ਕਿ ਕੁੱਤੇ ਜਿਹੜੀ ਦੁਮ ਹੈ ਉਹ 12 ਸਾਲ ਵੰਝਲੀ 'ਚ ਪਈ ਰਹੀ ਹੈ, ਲੇਕਿਨ ਉਹ ਸਿੱਧੀ ਨਹੀਂ ਹੋਈ। ਇਹ BJP ਦੀ ਆਦਤ ਵੀ ਸਿੱਧੀ ਨਹੀਂ ਹੁੰਦੀ। ਆਦਮੀ ਦੇ ਭਾਗ ਬਦਲਦੇ ਆ, ਸੁਭਾਅ ਨਹੀਂ ਬਦਲਦਾ। ਇਹਨਾਂ ਦਾ ਕਦੀ ਵੀ ਸੁਭਾਅ ਨਹੀਂ ਬਦਲਣਾ ਔਰ ਇਹ ਇਹਨਾਂ ਦੀ ਆਦਤਾਂ ਇਹੀ ਰਹਿਣੀਆਂ।
ਜੀ, ਬਹੁਤ ਬਹੁਤ ਧੰਨਵਾਦ।
ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ। ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ ਉਹ ਨੋਨ ਵੈਜ ਖਾ ਰਹੇ ਆ ਉੱਥੇ? ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ, ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਜੀ।
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ, ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ।
ਯੂਪੀ ਸਰਕਾਰ ਨੇ ਅਨੌਖਾ ਫਰਮਾਨ ਜਾਰੀ ਕੀਤਾ ਹੈ ਕਿ ਜਿੱਥੋਂ ਜਿੱਥੋਂ ਕਾਵੜ ਯਾਤਰਾ ਲੰਘੇਗੀ ਤਾਂ ਉੱਥੇ ਦੁਕਾਨਾਂ ਦੇ ਨਾਮ ਚੇਂਜ ਕਰ ਦਿੱਤੇ ਜਾਣ। ਆਖਰਕਾਰ ਇਸ ਦੇ ਪਿੱਛੇ ਕੀ ਕਾਰਨ ਨੇ, ਯੂਪੀ ਸਰਕਾਰ ਕੀ ਦਰਸਾਉਣਾ ਚਾਹੁੰਦੀ ਹੈ? ਤਾਂ ਕਾਂਗਰਸ ਦੇ ਸਾਬਕਾ ਮੰਤਰੀ ਨੇ ਸਾਡੇ ਨਾਲ ਫੋਨ ਕਾਲ ਤੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਰਕਾਰ ਅਜਿਹਾ ਫਰਮਾਨ ਕਿਉਂ ਦੇਣਾ ਪਿਆ। ਡਾਕਟਰ ਰਾਜਕੁਮਾਰ ਵੇਰਕਾ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯੋਗੀ ਸਰਕਾਰ ਨੇ ਇਹ ਆਦੇਸ਼ ਜਾਰੀ ਕਰ ਦਿੱਤੇ ਆ ਤੇ ਇਹਦੇ ਕੀ ਜਿਹੜਾ ਮਾਇਨਾ ਨਿਕਲਦਾ ਹੈ?
ਇਹਦਾ ਮਾਇਨਾ ਇਹ ਨਿਕਲਦਾ ਹੈ ਕਿ ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ। ਇਹਦਾ ਮਤਲਬ ਇਹ ਹੈਗਾ ਹੈ ਵੀ ਗੱਲ ਸਿੱਧੀ ਜਿਹੀ ਇਹ ਹੈ, ਉਹ ਕਹਿ ਰਿਹਾ ਕਿ ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਇਹ ਸਵਾਲ ਖੜਾ ਹੁੰਦਾ ਹੈ ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ ਉਹ ਨੋਨ ਵੈਜ ਖਾ ਰਹੇ ਆ ਉੱਥੇ?
ਜੀ ਜੀ
ਜੇ ਉਹ ਨੋਨ ਵੈਜ ਖਾਂਦੇ ਹੀ ਨਹੀਂ, ਜੇ ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ, ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਹੂੰ ਜੀ
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ। ਇਹ ਨਫ਼ਰਤ ਦਾ ਪੈਗਾਮ ਹੈ, ਲੋਕਾਂ ਉਹਨੂੰ ਇੱਕ ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਤਾਂ ਇਸ ਤੇ ਕੰਗਣਾ ਰਣੌਤ ਨੇ ਵੀ ਜਿਹੜਾ ਘੇਰਿਆ ਸੋਨੂ ਸੂਦ ਨੂੰ, ਉਹ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਕੰਗਣਾ ਰਣੌਤ ਨਾਲ ਬੀਤੇ ਦਿਨ ਹੀ ਵੱਡਾ ਹਾਦਸਾ ਵਾਪਰਿਆ ਸੀਗਾ, ਵੱਡੀ ਘਟਨਾ ਵਾਪਰੀ ਸੀ, ਇਸ ਦੇ ਬਾਵਜੂਦ ਵੀ ਉਹ ਹਾਲੇ ਟਿੱਪਣੀਆਂ ਕਰਨ ਤੋਂ ਨਹੀਂ ਹਟਦੇ।
ਦੇਖੋ, ਮੈਂ ਮਹਿਸੂਸ ਕਰਦਾ ਕਿ ਉਹ ਤੇ ਜਿਹਨੂੰ ਕਹਿੰਦੇ ਨਾ ਕਿ ਉਹ ਆਦਤਨ ਮਜਬੂਰ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ।
ਹੂੰ
ਉਹ ਝੂਠੀ ਵਕੀਲ ਹੈ ਉਹਨਾਂ ਦੀ, ਔਰ ਉਹਦਾ ਕੰਮ ਹੈ ਇਹੋ ਜਿਹੀਆਂ ਚੀਜ਼ਾਂ ਨੂੰ ਉਹ ਜਿਹੜਾ ਹੈਗਾ ਉਤਸ਼ਾਹਿਤ ਕਰਨਾ।
ਹੂੰ
ਲੇਕਿਨ ਮੈਂ ਕਹਿੰਦਾ ਕਿ ਇਨਸਾਨੀਅਤ ਨੂੰ ਮੰਨਣ ਵਾਲੇ ਲੋਕ ਜਿਹੜੇ ਹੈ, ਆਪਸੀ ਭਾਈਚਾਰੇ ਲੋਕ ਹੈ, ਅਸੀਂ ਸਾਂਝੀ ਵਾਰਤਾ ਦੇ ਪੰਜਾਬ ਦੇ ਲੋਕ ਹੈ, ਅਸੀਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ।
ਜੀ ਜੀ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯਾਤਰਾ ਤੇ ਕੋਈ ਜਾਂਦਾ ਹੈ, ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ ਦਿਲ 'ਚ, ਭਾਈਚਾਰਕ ਸਾਂਝ ਦੇ ਲਈ ਇੱਕ ਦੂਜੇ ਦੇ ਲਈ ਮਿਲਵਰਤਨ ਹੁੰਦਾ ਹੈ, ਪਰ ਇਹ ਵੱਖਰੇ ਜਿਹਾ ਮਾਹੌਲ ਕਿਉਂ ਕ੍ਰੀਏਟ ਕਰਿਆ ਜਾ ਰਿਹਾ?
ਨਫ਼ਰਤ ਫੈਲਾਉਣ ਵਾਸਤੇ, ਫਸਾਦ ਕਰਾਉਣ ਵਾਸਤੇ, ਝਗੜੇ ਕਰਾਉਣ ਵਾਸਤੇ, ਔਰ ਮੈਂ ਤੁਹਾਨੂੰ ਇਹ ਕਿਹਾ ਕਿ ਮੁਲਕ ਨੂੰ ਟੁਕੜਿਆਂ 'ਚ ਵੰਡਣ ਵਾਸਤੇ, ਮਜ਼ਹਬਾਂ 'ਚ ਵੰਡਣ ਵਾਸਤੇ, ਫਿਰਕਿਆਂ 'ਚ ਵੰਡਣ ਵਾਸਤੇ ਇਸ ਲਈ ਕੀਤਾ ਜਾ ਰਿਹਾ।
ਜੀ ਹੂੰ ਜੀ। ਜਿੱਥੇ ਇੱਕ ਪਾਸੇ ਰਾਮ ਮੰਦਿਰ ਤੇ ਵੱਡੀਆਂ ਵੋਟਾਂ ਮੰਗੀਆਂ ਜਾ ਰਹੀਆਂ ਸੀ, ਵੱਡਾ ਪ੍ਰਚਾਰ ਕੀਤਾ ਜਾ ਰਿਹਾ ਸੀ, ਪਰ ਉੱਥੇ ਹੀ ਅਯੋਧਿਆ 'ਚ ਉਹ ਹਾਰ ਗਏ। ਹਾਲੇ ਵੀ ਜਿਹੜਾ BJP ਨੂੰ ਜਾਂ ਕਹਿ ਸਕਦੇ ਹੋ ਯੋਗੀ ਸਰਕਾਰ ਨੂੰ ਉਸ ਤੋਂ ਕੋਈ ਸਬਕ ਨਹੀਂ ਸਿੱਖਿਆ ਗਿਆ।
ਵੀ ਇਹ ਤਾਂ ਮੈਂ ਤੁਹਾਨੂੰ ਇਹ ਗੱਲ ਕਵਾਂ ਕਿ ਉਹ ਕਹਿੰਦੇ ਨਾ ਕਿ ਕੁੱਤੇ ਜਿਹੜੀ ਦੁਮ ਹੈ ਉਹ 12 ਸਾਲ ਵੰਝਲੀ 'ਚ ਪਈ ਰਹੀ ਹੈ, ਲੇਕਿਨ ਉਹ ਸਿੱਧੀ ਨਹੀਂ ਹੋਈ।
ਹੂੰ
ਇਹ BJP ਦੀ ਆਦਤ ਵੀ ਸਿੱਧੀ ਨਹੀਂ ਹੁੰਦੀ। ਆਦਮੀ ਦੇ ਭਾਗ ਬਦਲਦੇ ਆ, ਸੁਭਾਅ ਨਹੀਂ ਬਦਲਦਾ।
ਹੂੰ
ਇਹਨਾਂ ਦਾ ਕਦੀ ਵੀ ਸੁਭਾਅ ਨਹੀਂ ਬਦਲਣਾ ਔਰ ਇਹ ਇਹਨਾਂ ਦੀ ਆਦਤਾਂ ਇਹੀ ਰਹਿਣੀਆਂ।
ਜੀ, ਬਹੁਤ ਬਹੁਤ ਧੰਨਵਾਦ।
ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ, ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ, ਉਹ ਨੋਨ ਵੈਜ ਖਾ ਰਹੇ ਆ ਉੱਥੇ? ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਜੀ।
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ, ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ।
ਯੂਪੀ ਸਰਕਾਰ ਨੇ ਅਨੋਖਾ ਫਰਮਾਨ ਜਾਰੀ ਕੀਤਾ ਹੈ ਕਿ ਜਿੱਥੋਂ ਜਿੱਥੋਂ ਕਾਵੜ ਯਾਤਰਾ ਲੰਘੇਗੀ ਤਾਂ ਉੱਥੇ ਦੁਕਾਨਾਂ ਦੇ ਨਾਮ ਚੇਂਜ ਕਰ ਦਿੱਤੇ ਜਾਣ। ਆਖਰਕਾਰ ਇਸ ਦੇ ਪਿੱਛੇ ਕੀ ਕਾਰਨ ਨੇ, ਯੂਪੀ ਸਰਕਾਰ ਕੀ ਦਰਸਾਉਣਾ ਚਾਹੁੰਦੀ ਹੈ? ਤਾਂ ਕਾਂਗਰਸ ਦੇ ਸਾਬਕਾ ਮੰਤਰੀ ਨੇ ਸਾਡੇ ਨਾਲ ਫੋਨ ਕਾਲ ਤੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਰਕਾਰ ਅਜਿਹਾ ਫਰਮਾਨ ਕਿਉਂ ਦੇਣਾ ਪਿਆ। ਡਾਕਟਰ ਰਾਜਕੁਮਾਰ ਵੇਰਕਾ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯੋਗੀ ਸਰਕਾਰ ਨੇ ਇਹ ਆਦੇਸ਼ ਜਾਰੀ ਕਰ ਦਿੱਤੇ ਆ ਤੇ ਇਹਦੇ ਕੀ ਜਿਹੜਾ ਮਾਇਨਾ ਨਿਕਲਦਾ ਹੈ?
ਇਹਦਾ ਮਾਇਨਾ ਇਹ ਨਿਕਲਦਾ ਹੈ ਕਿ ਯੋਗੀ ਸਰਕਾਰ ਜਿਹੜੀ ਹੈ ਉਹ ਹਿੰਦੂ ਮੁਸਲਿਮ ਦੇ ਮਾਮਲੇ ਦੇ ਅੰਦਰ ਲੋਕਾਂ ਨੂੰ ਪਾੜਨਾ ਚਾਹੁੰਦੀ ਹੈ, ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਲੋਕਾਂ ਨੂੰ ਮਜ਼ਹਬਾਂ 'ਚ ਵੰਡਣਾ ਚਾਹੁੰਦੀ ਹੈ। ਇਹਦਾ ਮਤਲਬ ਇਹ ਹੈਗਾ ਹੈ ਵੀ ਗੱਲ ਸਿੱਧੀ ਜਿਹੀ ਇਹ ਹੈ, ਉਹ ਕਹਿ ਰਿਹਾ ਕਿ ਕਿਉਂਕਿ ਜਿਹੜੀਆਂ ਮੁਸਲਿਮ ਦੁਕਾਨਾਂ ਹੈਗੀਆਂ ਉੱਥੇ ਨੋਨ ਵੈਜ ਬਣਦਾ ਹੈ ਤੇ ਹਲਾਲ ਬਣਦਾ ਹੈ, ਜਿਹੜੇ ਕਿ ਸਾਡੇ ਬੰਦੇ ਨਹੀਂ ਖਾਂਦੇ। ਇਹ ਸਵਾਲ ਖੜਾ ਹੁੰਦਾ ਹੈ ਕਿ ਕੀ ਜਿਹੜੇ ਕਾਵੜ ਯਾਤਰਾ ਤੇ ਭਗਤ ਜਾ ਰਹੇ ਆ, ਉਹ ਨੋਨ ਵੈਜ ਖਾ ਰਹੇ ਆ ਉੱਥੇ?
ਜੀ। ਜੀ।
ਜੇ ਉਹ ਨੋਨ ਵੈਜ ਖਾਂਦੇ ਹੀ ਨਹੀਂ, ਜੇ ਕਿਸੇ ਨੇ ਅੰਬਾਂ ਦੀ ਰੇਹੜੀ ਲਾਈ ਹੈ, ਕਿਸੇ ਨੇ ਸੇਬ ਦੀ ਰੇਹੜੀ ਲਾਈ ਹੈ, ਉਹਨੂੰ ਕਹਿੰਦੇ ਆ ਤੂੰ ਆਪਣਾ ਨਾਂ ਲਿਖ ਇੱਥੋਂ ਬਈ ਉਹਦੇ ਵਿੱਚ ਕਿਹੜਾ ਨੋਨ ਵੈਜ ਵੜਿਆ ਅੰਬ ਦੇ ਵਿੱਚ ਜਾਂ ਸੇਬ ਦੇ ਵਿੱਚ ਜਾਂ ਕੇਲੇ ਦੇ ਵਿੱਚ, ਹੈਂ?
ਜੀ।
ਉਹ ਜਾਣਬੁੱਝ ਕੇ ਇਸ ਨਫ਼ਰਤ ਭਰੇ ਪੈਗਾਮ ਨੂੰ ਫੈਲਾਉਣਾ ਚਾਹੁੰਦੇ ਹੈ। ਇਹ ਨਫ਼ਰਤ ਦਾ ਪੈਗਾਮ ਹੈ, ਲੋਕਾਂ ਉਹਨੂੰ ਇੱਕ ਫਿਰਕੇ ਨੂੰ ਨੀਚ ਦਿਖਾਉਣਾ ਚਾਹੁੰਦੇ ਹੈ, ਉਹਨੂੰ ਥੱਲੇ ਲਗਾਉਣਾ ਚਾਹੁੰਦੇ ਹੈ, ਉਹਨੂੰ ਜਲੀਲ ਕਰਨਾ ਚਾਹੁੰਦੇ। ਕਿਤੇ ਵੀ ਵਾਜਬ ਗੱਲ ਨਹੀਂ ਹੈ।
ਤਾਂ ਇਸ ਤੇ ਕੰਗਣਾ ਰਣੌਤ ਨੇ ਵੀ ਜਿਹੜਾ ਘੇਰਿਆ ਸੋਨੂ ਸੂਦ ਨੂੰ, ਉਹ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਕੰਗਣਾ ਰਣੌਤ ਨਾਲ ਬੀਤੇ ਦਿਨ ਹੀ ਵੱਡਾ ਹਾਦਸਾ ਵਾਪਰਿਆ ਸੀਗਾ, ਵੱਡੀ ਘਟਨਾ ਵਾਪਰੀ ਸੀ, ਇਸ ਦੇ ਬਾਵਜੂਦ ਵੀ ਉਹ ਹਾਲੇ ਟਿੱਪਣੀਆਂ ਕਰਨ ਤੋਂ ਨਹੀਂ ਹਟ ਰਹੇ।
ਦੇਖੋ, ਮੈਂ ਮਹਿਸੂਸ ਕਰਦਾ ਕਿ ਉਹ ਤੇ ਜਿਹਨੂੰ ਕਹਿੰਦੇ ਨਾ ਕਿ ਉਹ ਆਦਤਨ ਮਜਬੂਰ ਹੈ।
ਜੀ।
ਉਹਦੀ ਮਜਬੂਰੀ ਇਹ ਹੈ ਕਿ ਉਹਨੇ ਕਿਸੇ ਵੀ ਤਰ੍ਹਾਂ ਦੇ ਵਿੱਚ BJP ਦੀ ਹਰ ਗਲਤੀ ਨੂੰ ਜਸਟੀਫਾਈ ਕਰਨਾ ਹੈ। ਉਹ ਝੂਠੀ ਵਕੀਲ ਹੈ ਉਹਨਾਂ ਦੀ ਔਰ ਉਹਦਾ ਕੰਮ ਹੈ ਇਹੋ ਜਿਹੀਆਂ ਚੀਜ਼ਾਂ ਨੂੰ ਉਹ ਜਿਹੜਾ ਹੈਗਾ ਉਤਸ਼ਾਹਿਤ ਕਰਨਾ। ਲੇਕਿਨ ਮੈਂ ਕਹਿੰਦਾ ਕਿ ਇਨਸਾਨੀਅਤ ਨੂੰ ਮੰਨਣ ਵਾਲੇ ਲੋਕ ਜਿਹੜੇ ਹੈ, ਆਪਸੀ ਭਾਈਚਾਰੇ ਲੋਕ ਹੈ, ਅਸੀਂ ਸਾਂਝੀ ਵਾਰਤਾ ਦੇ ਪੰਜਾਬ ਦੇ ਲੋਕ ਹੈ, ਅਸੀਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ।
ਜੀ ਜੀ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਯਾਤਰਾ ਤੇ ਕੋਈ ਜਾਂਦਾ ਹੈ, ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ ਦਿਲ 'ਚ, ਭਾਈਚਾਰਕ ਸਾਂਝ ਦੇ ਲਈ ਇੱਕ ਦੂਜੇ ਦੇ ਲਈ ਮਿਲਵਰਤਨ ਹੁੰਦਾ ਹੈ, ਪਰ ਇਹ ਵੱਖਰੇ ਜਿਹਾ ਮਾਹੌਲ ਕਿਉਂ ਕ੍ਰੀਏਟ ਕਰਿਆ ਜਾ ਰਿਹਾ?
ਨਫ਼ਰਤ ਫੈਲਾਉਣ ਵਾਸਤੇ, ਫਸਾਦ ਕਰਾਉਣ ਵਾਸਤੇ, ਝਗੜੇ ਕਰਾਉਣ ਵਾਸਤੇ, ਔਰ ਮੈਂ ਤੁਹਾਨੂੰ ਇਹ ਕਿਹਾ ਕਿ ਮੁਲਕ ਨੂੰ ਟੁਕੜਿਆਂ 'ਚ ਵੰਡਣ ਵਾਸਤੇ, ਮਜ਼ਹਬਾਂ 'ਚ ਵੰਡਣ ਵਾਸਤੇ, ਫਿਰਕਿਆਂ 'ਚ ਵੰਡਣ ਵਾਸਤੇ ਇਸ ਲਈ ਕੀਤਾ ਜਾ ਰਿਹਾ।
ਜੀ। ਜੀ। ਜਿੱਥੇ ਇੱਕ ਪਾਸੇ ਰਾਮ ਮੰਦਿਰ ਤੇ ਵੱਡੀਆਂ ਵੋਟਾਂ।